ਇਹ ਬਾਈ ਦੋ ਹਜ਼ਾਰ ਇੱਕੀ ਮਾਡਲ ਆ, ਫੋਰ ਬਾਈ ਫੋਰ ਦੇ ਵਿੱਚ ਆ ਗਿਆ ਤੇ ਕੈਬਨ ਲੱਗਿਆ ਹੋਇਆ, ਮੂਰੇ ਵੇਟ ਲੱਗੇ ਹੋਇਆ ਬਾਈ, ਤਿੰਨ ਕੁਇੰਟਲ ਵੇਟ ਹੋਣੇ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਵੀ ਵੀਰੇ ਪੰਜਾਬ ਨੰਬਰ ਆ, ਪਹਿਲੇ ਨਾਮ ਆ, ਦੋ ਹਜ਼ਾਰ ਪੰਦਰਾਂ ਮਾਡਲ ਆ।
ਹਾਂਜੀ
ਇਹ ਬਾਈ ਦੋ ਹਜ਼ਾਰ ਚੌਦਾਂ ਮਾਡਲ ਆ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਆਪਣਾ।
ਹਾਂਜੀ
ਇਹ ਵੀ ਬਾਈ ਆਪਣਾ ਪੰਜਾਬ ਨੰਬਰ ਆ, ਪਹਿਲੇ ਨਾਮ ਆ, ਪਟਿਆਲੇ ਦਾ ਸਾਡਾ ਲੋਕਲ ਹੀ ਆ।
ਹਾਂਜੀ
ਇਹ ਵੀ ਬਾਈ ਓਰੀਜਨਲ ਆ, ਟਾਇਰ ਇਹਦੇ ਨਾਲ ਦੇ ਹੀ ਆ, ਨੌ ਸੌ ਸਾਢੇ ਕੁ ਨੌ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਬਾਈ, ਇਹਦੇ ਵੀ ਨਾਲ ਦੀ ਆ ਟਾਇਰ, ਪੰਜਾਬ ਨੰਬਰ ਆ, ਪਹਿਲੇ ਨਾਮ ਆ।
ਠੀਕ ਹੈ ਜੀ। ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਜਿੱਤੂਪੁਰ ਜੱਟਾਂ ਦੇ ਵਿੱਚ ਖੜੇ ਆ, ਜ਼ਿਲ੍ਹਾ ਪਟਿਆਲਾ ਹੈ, ਬਾਈ ਨਾਲ ਹੈਰੀ ਆਪਣੇ। ਸਤਿ ਸ੍ਰੀ ਅਕਾਲ ਬਾਈ ਹੈਰੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਵੀਰੇ?
ਠੀਕ, ਵਧੀਆ ਜੀ ਵਧੀਆ।
ਠੀਕ ਹੋ ਜੀ?
ਤੇ ਕਿਵੇਂ ਆ ਕਾਰੋਬਾਰ?
ਬਹੁਤ ਵਧੀਆ ਚੱਲੀ ਜਾਂਦਾ ਵੀਰੇ। ਹਾਂਜੀ ਹਾਂਜੀ ਹਾਂ।
ਬਹੁਤ ਵਧੀਆ ਚੱਲੀ ਜਾਂਦਾ।
ਅੱਜ
ਤੇ ਕਿੰਨੇ ਕੁ ਟਰੈਕਟਰ ਰੱਖ ਸਕਦੇ ਆ ਬਾਈ?
ਆਪਣੇ ਕੋਲ ਹੈਗੇ ਆ ਬਾਈ ਤੀਹ ਟਰੈਕਟਰ ਹੈਗੇ ਅੱਜ, ਟਰਾਲੀਆਂ ਵੀ ਹੈਗੀਆਂ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਬਾਈ ਜਿਹੜਾ ਆਪਣੀ ਇਹ ਲੋਕੇਸ਼ਨ ਪੈ ਗਈ, ਕੀ ਪੈ ਗਈ?
ਲੋਕੇਸ਼ਨ ਜਿੱਤੂਪੁਰ ਜੱਟਾਂ ਬਾਈ ਅੱਡਾ ਆ, ਰੋਡ ਤੇ ਆ, ਪਟਿਆਲਾ ਤੋਂ ਭਾਦਸੋਂ ਰੋਡ ਤੇ, ਜ਼ਿਲ੍ਹਾ ਆਪਾਂ ਨੂੰ ਪਟਿਆਲਾ ਪੈਂਦਾ, ਅਠਾਰਾਂ ਕਿਲੋਮੀਟਰ ਪਟਿਆਲਾ, ਅਠਾਰਾਂ ਕੇ ਨਾਭਾ, ਅਠਾਰਾਂ ਕੇ ਆਪਣਾ ਸਰਹੰਦ ਆ।
ਹਾਂਜੀ ਠੀਕ ਹੈ ਜੀ। ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਗੱਬੇ ਜੇ ਪੈ ਜਾਂਦੇ ਆ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਜਿਹੜੇ ਟਰੈਕਟਰ ਆਪਾਂ ਦਿਖਾਵਾਂਗੇ ਬਾਈ ਹੈਰੀ, ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਹਾਂਜੀ, ਕਾਪੀ ਕਾਗਜ਼ਾਂ ਦੇ ਪੂਰੇ ਓਕੇ ਨੇ ਵੀਰੇ, ਪੰਜਾਬ ਨੰਬਰ ਨੇ ਸਾਰੇ ਟਰੈਕਟਰ, ਸਾਰੇ ਕਾਪੀ ਕਾਗਜ਼ ਮਿਲਣਗੇ, ਇੰਜਨ ਗੇਅਰ ਦੇ ਪੂਰੇ ਓਕੇ ਨੇ।
ਹਾਂ ਹਾਂਜੀ, ਇੰਜਨ ਗੇਅਰ ਦੇ ਪੂਰੇ।
ਹਾਂਜੀ, ਸਾਰੇ ਓਰੀਜਨਲ ਟਰੈਕਟਰ।
ਆ ਜਾਓ ਮਿੱਤਰੋ, ਹੁਣ ਆਪਾਂ ਸਟਾਰਟ ਕਰਦੇ ਆ। ਤੁਹਾਨੂੰ ਪੂਰੇ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਦਿਖਾਵਾਂਗੇ, ਪੂਰੀਆਂ ਚੰਗੀਆਂ ਕੰਡੀਸ਼ਨਾਂ ਦੇ। ਇੱਕ ਪਾਸੇ ਤਾਂ ਜੌਂਡੀਅਰ ਲੱਗੇ ਪਏ ਨੇ, ਇੱਕ ਪਾਸੇ ਅੱਠ ਸੌ ਪਚਵੰਜਾ ਫਾਰਮ ਸੱਠ, ਗਾਂ ਵੀ ਕਾਫੀ ਟਰੈਕਟਰ ਖੜੇ ਨੇ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਆ ਚੁਰੰਜਾ ਜ਼ੀਰੋ ਪੰਜ ਤੋਂ, ਤੇ ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਦੋ ਹਜ਼ਾਰ ਇੱਕੀ ਮਾਡਲ ਆ, ਫੋਰ ਬਾਈ ਫੋਰ ਦੇ ਵਿੱਚ ਆ ਗਿਆ ਤੇ ਕੈਬਨ ਲੱਗਿਆ ਹੋਇਆ, ਮੂਰੇ ਵੇਟ ਲੱਗੇ ਹੋਇਆ ਬਾਈ, ਤਿੰਨ ਕੁਇੰਟਲ ਵੇਟ ਹੋਣੇ, ਪੰਜਾਹ ਕਿਲੋ ਦੀ ਮਤਲਬ ਇੱਕ ਪਲੇਟ ਆ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂ, ਵਧੀਆ ਪੂਰਾ ਏਸੀ ਊਸੀ ਫੁੱਲ ਓਕੇ ਆ, ਪੰਜਾਬ ਨੰਬਰ ਆ, ਬਠਿੰਡੇ ਦਾ, ਪਹਿਲੇ ਨਾਮ ਆ।
ਠੀਕ ਠੀਕ ਹੈ ਜੀ। ਪਹਿਲੇ ਨਾਮ ਹੈ।
ਹਾਂਜੀ, ਇੰਜਨ ਗੇਅਰ ਦੀ ਪੂਰੀ ਤਸੱਲੀ ਆ।
ਤੇ ਇੰਜਨ ਗੇਅਰ ਦਾ?
ਇਹ ਚੱਲਿਆ ਹੋਇਆ ਮੈਨੂੰ ਲੱਗਦਾ ਗਿਆਰਾਂ ਸੌ ਘੰਟੇ ਚੱਲਿਆ ਹੋਇਆ, ਨਾਲ ਦੇ ਹੀ ਟਾਇਰ ਨੇ ਚਾਰੇ, ਨਾਲ ਦੇ ਹੀ ਟਾਇਰ ਨੇ।
ਨਾਲ ਦੀ ਟਾਇਰ ਨੇ। ਟਾਇਰ ਕਿੰਨੇ ਕ ਪੈਸੇ ਪਏ ਹੋਣੇ?
ਟਾਇਰ ਬਾਈ ਅੱਸੀ ਪਚਾਸੀ ਪੈਸੇ ਹੈਗੇ ਆ।
ਅੱਸੀ ਪਚਾਸੀ ਪੈਸੇ ਟਾਇਰ ਪਏ ਨੇ ਬਾਈ।
ਹਾਂ ਹਾਂਜੀ,
ਤੇ ਟਰੈਕਟਰ ਪੂਰਾ ਚੰਗਾ ਹੈ।
ਐਮ ਆਰ ਐਫ ਦੇ ਟਾਇਰ ਨੇ ਚਾਰੇ।
ਤੇ ਮਾਡਲ ਤੇ ਬਾਈ ਰੇਟ?
ਮਾਡਲ ਦੋ ਹਜ਼ਾਰ ਇੱਕੀ ਆ ਵੀਰੇ, ਰੇਟ ਇਹਦਾ ਡਿਮਾਂਡ ਆਪਾਂ ਕਰਦੇ ਆ ਬਾਰਾਂ ਲੱਖ ਚਾਲੀ ਹਜ਼ਾਰ, ਬਾਕੀ ਮਾਣ ਤਾਣ ਕਰ ਦਾਂਗੇ, ਬਾਰਾਂ ਲੱਖ ਦਾ ਦੇ ਦਾਂਗੇ ਆਪਾਂ।
ਹਾਂਜੀ ਠੀਕ ਹੈ ਜੀ। ਦੇਣਾ ਕਿ ਠੀਕ ਹੈ, ਬਾਰਾਂ ਲੱਖ ਚਾਲੀ ਹਜ਼ਾਰ ਹੈ ਬਾਈ ਰੇਟ, ਬਾਰਾਂ ਲੱਖ ਦਾ ਮੰਨ ਜੂਗਾ।
ਨਹੀਂ ਗਿਆ ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਸਾਢੇ ਕੁ ਗਿਆਰਾਂ ਦਾ ਬਿਨਾਂ ਕੈਬਨ ਤੋਂ ਮੰਗੀ ਜਾਂਦੇ ਆ ਇਹਦਾ।
ਠੀਕ ਹੈ ਜੀ।
ਹਾਂ, ਹੁਣ ਸੀ ਆਰ ਡੀ ਆਉਣ ਲੱਗ ਗਿਆ ਨਾ, ਇਹ ਬੰਦ ਹੋ ਗਿਆ।
ਇਹ ਬੰਦ ਹੋ ਗਿਆ।
ਹਾਂ, ਇਹ ਬੰਦ ਹੋ ਗਿਆ।
ਠੀਕ ਹੈ ਜੀ।
ਹਾਂ
ਤੇ ਮੂਹਰੇ ਆ ਗਿਆ ਪੰਜਾਹ ਪੰਜਾਹ ਡੀ ਜੌਂਡੀਅਰ ਹਰੇ ਰੰਗ ਦਾ, ਤੇ ਇਹਦੇ ਬਾਰੇ ਦੱਸੀ ਬਾਈ, ਤੋਤੇ ਬਾਰੇ।
ਹਾਂਜੀ ਵੀਰੇ। ਇਹ ਵੀ ਵੀਰੇ ਪੰਜਾਬ ਨੰਬਰ ਆ, ਪਹਿਲੇ ਨਾਮ ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਟਾਇਰ ਇਹਦੇ ਵੀ ਨਾਲ ਦੇ ਹੀ ਆ।
ਹਾਂਜੀ ਠੀਕ ਹੈ ਜੀ। ਨਾਲ ਦੇ ਕਿੰਨੇ ਕੁ ਪੈਸੇ ਪਏ ਹੋਣੇ ਬਾਈ ਹੈਰੀ?
ਹਾਂ, ਇਹ ਅੱਧੇ ਕੁ ਟਾਇਰ ਹੋਣਗੇ ਵੀਰੇ।
ਅੱਧੇ ਕੁ ਟਾਇਰ ਪਏ ਨੇ ਨਾਲ ਦੇ।
ਹਾਂ, ਅੱਧੇ ਕੁ ਟਾਇਰ ਨੇ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ,
ਇੰਜਨ ਗੇਅਰ ਦਾ ਓਕੇ ਆ, ਦਿਖਾ ਦਿਓ ਸਾਰਾ, ਓਰੀਜਨਲ ਹੀ ਆ, ਕਿਤੇ ਕੋਈ ਪੇਂਟ ਨਹੀਂ।
ਰੇਨ ਵਾਲਾ ਸਾਰਾ ਹੈ, ਇੰਜਨ ਗੇਅਰ ਦਾ ਓਕੇ ਆ ਬਾਈ।
ਹਾਂ, ਸਾਰਾ ਮਗਰਾਡਾਂ ਦਾ ਸ਼ੋਅ ਦਾ ਐਨ ਓਕੇ ਆ ਵੀਰੇ, ਚਾਹੇ ਬਾਹ ਕੇ ਤਸੱਲੀ ਕਰ ਲਵੇ ਬੰਦਾ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਬਾਹ ਕੇ ਤਸੱਲੀ ਕਰ ਲੈ ਪੂਰੀ।
ਹਾਂ, ਕਨੋਪੀ ਛਤਰੀ ਲੱਗੀ ਹੋਈ ਆ, ਮੂਹਰੇ ਬੰਪਰ ਤੇ ਵੇਟ ਹੈਗੇ ਆ।
ਕਨੋਪੀ ਸਾਤਰੀ ਲੱਗੀ ਹੋਈ ਆ। ਠੀਕ ਹੈ ਜੀ। ਮੂਹਰੇ ਬੰਪਰ ਤੇ ਵੀ ਵੇਟ ਲੱਗਿਆ ਹੋਇਆ, ਜਿਹੜਾ ਕੰਪਨੀ ਦਿੰਦੀ ਆ ਉਹ ਵੇਟ ਲੱਗਿਆ ਹੈ, ਬਾਈਆਂ ਨੇ ਲਾਇਆ ਨਹੀਂ।
ਹਾਂ ਹਾਂਜੀ ਹਾਂਜੀ ਵੀਰੇ।
ਮਾਡਲ ਬਾਈ,
ਮਾਡਲ ਦੋ ਹਜ਼ਾਰ ਪੰਦਰਾਂ ਵੀਰੇ, ਇਹਦਾ ਚਾਰ ਲੱਖ ਸੱਠ ਹਜ਼ਾਰ ਕਹਿੰਦੇ ਆ,
ਰੇਟ ਬਾਈ?
ਹਾਂਜੀ,
ਚਾਰ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ
ਮੂਹਰੇ ਆ ਗਿਆ ਪੰਜਾਹ ਪੰਜਾਹ ਈ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਬਾਈ ਦੋ ਹਜ਼ਾਰ ਚੌਦਾਂ ਮਾਡਲ ਆ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਆਪਣਾ।
ਹਾਂਜੀ, ਠੀਕ ਹੈ ਜੀ।
ਤੇ ਇਹਦਾ ਟਾਇਰ ਟੂਰ ਹੈਗੇ ਆ ਅੱਧਿਆਂ ਅੱਧਿਆਂ ਤੋਂ ਜ਼ਿਆਦਾ ਹੀ, ਆਪਾਂ ਅੱਧੇ ਕਹਿ ਲੈਂਦੇ ਆ।
ਅੱਧੇ ਮੰਨ ਕੇ ਆਇਓ ਬਾਈ ਹਨਾ, ਟਾਇਰ ਟੂਰ ਅੱਧੇ ਮੰਨ ਕੇ ਆਇਓ।
ਹਾਂ ਹਾਂਜੀ
ਸਿੰਪਲ ਕੱਪੜੇ ਵਾਲੀ ਛਤਰੀ ਲੱਗੀ ਹੋਈ ਹੈ, ਮੂਹਰੇ ਕੰਪਨੀ ਦਾ ਬੰਪਰ ਵੀ ਲੱਗਿਆ ਹੋਇਆ, ਵੇਟ ਵੀ ਲੱਗਿਆ ਹੋਇਆ ਤੇ
ਹਾਂਜੀ ਹਾਂ, ਵੇਟ ਵੀ ਲੱਗਿਆ ਹੋਇਆ। ਟਰੈਕਟਰ ਸਾਰਾ ਓਰੀਜਨਲ ਹੈ ਵੀ, ਹਿੱਸਾ ਹੁੱਸਾ ਦਿਖਾ ਦਿਓ, ਕੋਈ ਐ ਨਹੀਂ ਰੰਗ ਉਤਰਿਆ ਹੋਇਆ ਜਾਂ ਘੱਟ ਹੀ ਚੱਲਿਆ ਹੋਇਆ ਟਰੈਕਟਰ ਇਹ ਵੀ।
ਹਾਂ ਠੀਕ ਹੈ ਜੀ। ਇਹ ਵੀ ਘੱਟ ਚੱਲਿਆ।
ਹਾਂਜੀ ਹਾਂ ਵੀਰੇ, ਸਾਰਾ ਓਕੇ ਆ, ਪੂਰਾ ਓਕੇ ਆ।
ਇੰਜਨ ਗੇਅਰ ਦਾ ਬਾਈ ਓਕੇ ਹੈ ਰੀ? ਇੰਜਨ ਗੇਅਰ ਦਾ ਪੂਰਾ ਓਕੇ ਹੈ।
ਇੰਜਨ ਗੇਅਰ ਦੀ ਤਾਂ ਆਪਣੀ ਹਾਂ ਥ੍ਰੀ ਸਪੀਡ ਦੇ ਵਿੱਚ ਆ ਇਹ।
ਅਲੱਗ ਤੋਂ ਕਲੱਚ ਵਾਲਾ ਆ ਗਿਆ ਤੇ ਟਰੈਕਟਰ ਚੰਗਾ, ਥ੍ਰੀ ਸਪੀਡ ਦੇ ਵਿੱਚ, ਥ੍ਰੀ ਸਪੀਡ ਦੇ ਵਿੱਚ ਹੈ ਟਰੈਕਟਰ, ਤੁਸੀਂ ਦੇਖ ਸਕਦੇ ਹੋ ਬਾਈ।
ਹਾਂਜੀ, ਥ੍ਰੀ ਸਪੀਡ। ਹਾਂਜੀ,
ਹੈਰੀ, ਮਾਡਲ ਤੇ ਰੇਟ?
ਇਹ ਚੌਦਾਂ ਮਾਡਲ ਆ ਬਾਈ, ਦੋ ਹਜ਼ਾਰ ਚੌਦਾਂ, ਪੰਜਾਬ ਨੰਬਰ ਆ।
ਹਾਂਜੀ,
ਤੇ ਇਹਦਾ ਆਪਾਂ ਕਹਿੰਦੇ ਆ ਪੰਜ ਲੱਖ, ਬਾਕੀ ਕਰ ਦਾਂਗੇ ਚਾਰ ਨੱਬੇ ਦਾ ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ ਮੌਕੇ ਤੇ।
ਅੱਛਾ ਜੀ, ਚਾਰ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ, ਮੌਕੇ ਤੇ ਹੋਰ ਵੀ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ
ਮੂਹਰੇ ਆ ਗਿਆ ਤਰਵੰਜਾ ਦਸ, ਟਰੈਕਟਰ ਚੈੱਕ ਕਰ ਸਕਦੇ ਹੋ, ਜਮਾ ਨੁਗਰੇ ਵਰਗਾ ਟਰੈਕਟਰ ਪਿਆ।
ਹਾਂਜੀ ਵੀਰੇ।
ਟਾਇਰਾਂ 'ਚ ਕੋਈ ਸ਼ੱਕ ਨਹੀਂ ਬਾਈ, ਟਾਇਰ ਚੌਕੜਾ ਰੁਪਿਆ ਪਏ ਨੇ, ਸਾਈਡ ਗੇਅਰ ਹੈ ਤੇ ਜੂ ਵਗੈਰਾ ਲੱਗੀ ਹੋਈ ਹੈ, ਮੂਹਰੇ ਵੇਟ ਵਗੈਰਾ ਲੱਗੇ ਹੋਏ ਨੇ, ਘੋੜਾ ਬੰਪਰ ਲੱਗਿਆ ਆ, ਸੌਰੀ ਦੂਜਾ ਬੰਪਰ ਲੱਗਿਆ ਹੋਇਆ, ਅਲੱਗ ਤੋਂ ਕਲੱਚ ਵਾਲਾ।
ਹਾਂਜੀ ਹਾਂਜੀ।
ਬਾਈ ਦੱਸੀ ਇਹਦੇ ਬਾਰੇ ਬਾਕੀ।
ਇਹ ਵੀ ਬਾਈ ਆਪਣਾ ਪੰਜਾਬ ਨੰਬਰ ਆ, ਪਹਿਲੇ ਨਾਮ ਆ, ਪਟਿਆਲੇ ਦਾ, ਸਾਡਾ ਲੋਕਲ ਹੀ ਆ।
ਹਾਂਜੀ, ਪਟਿਆਲੇ ਦਾ, ਠੀਕ ਹੈ।
ਹਾਂਜੀ, ਅਠਾਰਾਂ ਮਾਡਲ ਆ, ਸਾਰਾ ਓਰੀਜਨਲ ਹੈ A to Z ਆ।
ਹਾਂਜੀ,
ਬੰਪਰ ਬੰਪਰ ਤੇ ਜ਼ਰੂਰ ਆਪਾਂ ਉਹ ਸਪਰੇਅ ਜੀ ਮਾਰੀ ਆ, ਬਾਕੀ ਸਾਰਾ ਓਰੀਜਨਲ ਆ।
ਅੱਛਾ ਜੀ, ਬਾਕੀ ਰੇਨ ਵਾਲਾ।
ਸ਼ੋਅ ਦਾ ਹੋ ਗਿਆ, ਮਗਰਾਟਾਂ ਦਾ, ਰਿਮਾਂ ਦਾ, ਹਿੱਸੇ ਦਾ, ਕਿਤੇ ਕੋਈ ਸਪਰੇਅ ਨਹੀਂ, ਕੋਈ ਟੱਚਿੰਗ ਨਹੀਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਉਨਾ ਹੀ ਚੰਗਾ ਵੀਰੇ, ਕੰਡੀਸ਼ਨ ਦੱਸਦੀ ਆ ਤੁਹਾਨੂੰ, ਸਾਫ਼ ਹੀ ਆ ਟਰੈਕਟਰ।
ਇੰਜਨ ਗੇਅਰ ਦਾ ਵੀ ਉਨਾ ਹੀ ਚੰਗਾ, ਉਨੇ। ਹਾਂਜੀ, ਕੰਡੀਸ਼ਨ ਦੇਖ ਸਕਦੇ ਹੋ ਵੀ, ਬਾਕੀ ਪਤਾ ਲੱਗਦਾ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਚੱਲਿਆ।
ਹਾਂ ਹਾਂਜੀ, ਇਹ ਆਪਣਾ ਮੈਨੂੰ ਲੱਗਦਾ ਚੌਦਾਂ ਚੌਵੀ ਕੁ ਸੌ ਚੌਵੀ ਕੁ ਸੌ ਘੰਟੇ ਚੱਲਿਆ ਹੋਇਆ।
ਤੇ ਮਾਡਲ ਤੇ ਰੇਟ? ਚੌਵੀ ਸੌ ਘੰਟਾ।
ਹਾਂ, ਅੱਧੇ ਕੁ ਟਾਇਰ ਹੋਣੇ ਮੈਨੂੰ ਲੱਗਦਾ ਜਦ ਇਹਨਾਂ ਨੇ ਨਵੇਂ ਪਵਾਤੇ।
ਠੀਕ ਹੈ ਜੀ।
ਹਾਂਜੀ, ਮਾਡਲ ਹੈਗਾ ਇਹ ਦੋ ਹਜ਼ਾਰ ਅਠਾਰਾਂ, ਇਹਦਾ ਆਪਾਂ ਮੰਗਦੇ ਆ ਛੇ ਲੱਖ ਪਚਾਨਵੇਂ ਹਜ਼ਾਰ, ਕਨੋਪੀ ਲਾ ਕੇ ਦੇਵਾਂਗੇ।
ਮਾਡਲ ਤੇ ਰੇਟ? ਹਾਂਜੀ, ਠੀਕ, ਕਨੋਪੀ ਲਾ ਕੇ ਦੇਵੋਗੇ?
ਹਾਂ, ਉਹ ਪਈ ਆ, ਲਾਉਣੇ ਵਾਲੀ ਆ ਬਾਅਦ।
ਠੀਕ ਹੈ ਜੀ। ਕਨੋਪੀ ਉਹ ਸਾਹਮਣੇ ਪਈ ਆ ਬੁਲਟ ਦੇ ਪਹਿਲੇ ਪਾਸੇ, ਲਾ ਕੇ ਦੇਣਗੇ ਬਾਈ।
ਹਾਂ ਹਾਂਜੀ ਹਾਂ, ਕਨੋਪੀ ਛਤਰੀ ਲਾ ਕੇ ਦੇਵਾਂਗੇ।
ਤੇ ਟਰੈਕਟਰ ਚੰਗਾ।
ਹਾਂਜੀ ਵੀਰੇ,
ਮੂਹਰੇ ਆ ਗਿਆ ਬਵੰਜਾ ਦਸ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਇਹ ਵੀ ਬਾਈ ਓਰੀਜਨਲ ਆ, ਟਾਇਰ ਇਹਦੇ ਨਾਲ ਦੇ ਹੀ ਆ।
ਠੀਕ ਹੈ ਜੀ,
ਨੌ ਕੁ ਸੌ ਸਾਢੇ ਕੁ ਨੌ ਸੌ ਘੰਟਾ ਚੱਲਿਆ ਹੋਇਆ, ਆਪਣੇ ਅੱਸੀ ਪਚਾਸੀ ਪੈਸੇ ਨਾਲ ਦੇ ਹੀ ਟਾਇਰ ਪਏ ਆ।
ਠੀਕ ਹੈ ਜੀ।
ਹਾਂ,
ਅੱਸੀ ਪਚਾਸੀ ਪੈਸੇ ਟਾਇਰ ਨਾਲ ਦੇ ਪਏ ਨੇ, ਸਲਿੱਪ ਗੇਅਰ ਚ ਆ ਗਿਆ, ਅਲੱਗ ਤੋਂ ਕਲੱਚ ਵਾਲਾ, side gear, gear pro four speed ਦੇ ਵਿੱਚ ਹੈ, four A B C D four speed ਦੇ ਵਿੱਚ ਹੈ ਬਾਈ।
ਇਹ ਗੇ ਗੇਅਰ pro ਆ ਬਾਈ, four speed ਦੇ ਵਿੱਚ ਆ। ਹਾਂ, ਫੋਰ ਸਪੀਡ ਦੇ, A B C D। ਹਾਂਜੀ, ਵੇਟ ਇਹਦੇ ਵੀ ਲੱਗਿਆ ਹੋਇਆ, ਬੰਪਰ ਵੀ, ਕਨੋਪੀ ਛਤਰੀ ਲੱਗੀ ਹੋਈ ਆ।
ਮੂਹਰੇ ਹਾਂਜੀ,
ਹਾਂਜੀ, ਨਾਲ ਦੀ ਟਾਇਰ ਟੂਰ ਆ ਬਾਈ ਚਾਰੇ।
ਨਾਲ ਦੇ ਟਾਇਰ ਨੇ। ਇੰਜਨ ਗੇਅਰ ਦਾ ਬਾਈ ਚੰਗਾ ਆ ਤਾਂ ਤੁਸੀਂ ਯਾਰ ਧੋਤੇ ਧਾਤੇ ਵੀ ਨਹੀਂ ਹਨਾ?
ਇੰਜਨ ਗੇਅਰ ਦਾ ਫੁੱਲ ਓਕੇ ਆ। ਧੋਏ ਨਹੀਂ ਬਾਈ ਹਜੇ। ਹਾਂ, ਟਰੈਕਟਰ ਧੋਣ ਵਾਲਾ ਇਹ ਵੀ, ਬਾ ਆ ਪਾਲਿਸ਼ ਜੀ ਮਾਰੀ ਹੋਈ ਆ, ਪਰ ਟਾਈਮ ਜਿਹਾ ਨਹੀਂ ਲੱਗਿਆ।
ਅੱਛਾ, ਠੀਕ ਹੈ, ਤੁਸੀਂ ਘੱਟ ਕਰ ਦਿਓ ਹਨਾ ਪੋਲਸਾਂ ਪੁਲਸਾਂ ਦਾ ਕੰਮ ਹੈ।
ਹਾਂ ਹਾਂਜੀ, ਨਾ ਇੰਨਾ ਨਹੀਂ ਬਾਈ, ਜਿਵੇਂ ਲਿਆਂਦਾ ਬਸ ਉਵੇਂ ਹੀ ਆ, ਪਾਣੀ ਮਾਰਤਾ ਥੋੜਾ ਮੋਟਾ, ਊਂ ਸ਼ਾਈਨਿੰਗ ਲਈ ਕੰਪਾਊਂਡ ਜਿਹਾ ਮਾਰਤਾ, ਬਾਹਲਾ ਨਹੀਂ ਕੋਈ ਕੋਈ ਟੱਚਿੰਗ ਨਹੀਂ, ਜਿਵੇਂ ਹੈਗਾ ਉਵੇਂ ਹੀ ਆ।
ਹਾਂ ਹਾਂ, ਬਾਹਲਾ ਨਹੀਂ, ਸੁਰਖੀ ਪਾਊਡਰ ਜਾਂ ਲਾਉਂਦੇ ਨਹੀਂ।
ਨਾ ਨਾ, ਬਾਹਲਾ ਨਹੀਂ, ਆਪਣੇ ਐਂ ਵਧੀਆ ਵਿਕੀ ਜਾਂਦੇ ਆ ਬਾਈ, ਭਰੋਸਾ ਕਰਕੇ, ਭਰੋਸੇ ਤੇ ਹੀ ਚੱਲੀ ਜਾਂਦਾ ਕੰਮ।
ਠੀਕ ਹੈ, ਆਈਂ ਵੇਚਦੇ ਆ, ਵਿਕੀ ਜਾਂਦੇ ਆ।
ਹਾਂਜੀ ਹਾਂ, ਮਾਡਲ ਇਹਦਾ ਬਾਈ ਹੈਗਾ ਦੋ ਹਜ਼ਾਰ ਇੱਕੀ, ਇਹਦਾ ਮੰਗਦੇ ਆ ਇਹਦਾ ਵੀ ਸੱਤ ਲੱਖ ਆ।
ਠੀਕ ਹੈ। ਤੇ ਮਾਡਲ ਤੇ ਰੇਟ ਬਾਈ ਇਹਦਾ? ਹਾਂਜੀ, ਰੇਟ? ਹਾਂਜੀ,
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ, ਕੋਈ ਨਹੀਂ, ਛੇ ਨੱਬੇ ਦਾ ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ।
ਛੇ ਲੱਖ ਨੱਬੇ ਹਜ਼ਾਰ ਦਾ ਮੌਕੇ ਤੇ ਦੇ ਦੇਣਗੇ, ਬਾਕੀ ਹੋਰ ਵੀ ਮਾਨਤਾਨ ਖਿੱਚ ਕੇ ਕੀਤਾ ਜਾਊ ਬਾਈ। ਆਪਣਾ ਨਾਮ ਲੈ ਦਿਓ ਯਾਰ, ਫੁੱਲ ਮਾਨ ਤਾਨ ਕਰਨਗੇ ਬਾਈ।
ਹਾਂ, ਕੋਈ ਗੱਲ ਨਹੀਂ।
ਇਧਰਲੇ ਪਾਸੇ ਤਾਂ ਆ ਗਏ ਸੀ ਜੌਂਡੀਅਰ ਸਾਰੇ, ਤੇ ਇਧਰਲੇ ਪਾਸੇ ਆ ਗਿਆ ਅੱਠ ਸੌ ਪਚਵੰਜਾ ਰਿਵਰਸ ਪੀਟੀਓ।
ਹਾਂਜੀ।
ਟਰੈਕਟਰ ਬਾਰੇ ਦੱਸੀ ਬਾਈ ਜਰਾ।
ਟਰੈਕਟਰ ਬਾਈ ਇਹਦੇ ਵੀ ਨਾਲ ਦੀ ਆ ਟਾਇਰ, ਪੰਜਾਬ ਨੰਬਰ ਆ, ਪਹਿਲੇ ਨਾਮ ਆ, ਸਾਰਾ ਓਰੀਜਨਲ ਆ ਟਰੈਕਟਰ ਇਹ ਵੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਅਲੱਗ ਤੋਂ ਕਲੱਚ ਵਾਲਾ।
ਹਾਂਜੀ, ਕੋ ਹਾਂ, ਘੋੜਾ ਬੰਪਰ ਲੱਗਿਆ ਹੋਇਆ ਤੇ ਆਪਣਾ ਵੀਹ ਦੇ ਮਾਰ ਕੇ ਇੱਕੀ ਦੀ ਕਾਪੀ ਆ, ਇੱਕੀ ਦੀ ਕਾਪੀ ਆ।
ਹਾਂਜੀ, ਵੀਹ ਦੇ ਮਾਰ ਕੇ ਇੱਕੀ ਦੀ ਕਾਪੀ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਹਨਾ,
ਟਰੈਕਟਰ ਸਾਰਾ ਓਰੀਜਨਲ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ ਵੀਰੇ, ਰਿਵਰਸ ਰਿਵਰਸ ਪੀਟੀਓ ਆ ਗਿਆ।
ਟੌਪ ਮਾਡਲ ਹੈ, ਰਿਵਰਸ ਪੀਟੀਓ ਵਾਲਾ ਤੇ ਸਿੰਪਲ ਕੱਪੜੇ ਵਾਲੀ ਛਤਰੀ ਤੇ ਮਾਡਲ
ਹਾਂਜੀ ਹਾਂ ਹਾਂ ਮਾਡਲ ਆਪਣਾ ਦੋ ਹਜ਼ਾਰ ਵੀਹ, ਇੱਕੀ ਦੀ ਕਾਪੀ ਆ।
ਇੱਕੀ ਦੀ ਕਾਪੀ।
ਹਾਂ, ਰੇਟ ਇਹਦਾ ਸਾਢੇ ਛੇ ਲੱਖ ਆ, ਮਾਣ ਤਾਣ ਕਰ ਦਾਂਗੇ, ਚਾਲੀ ਦਾ ਦੇ ਦਾਂਗੇ, ਛੇ ਚਾਲੀ ਦਾ।
ਰੇਟ ਦੇਣਾ ਕਿੰਨੇ ਦਾ? ਛੇ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ ਮੌਕੇ ਤੇ।
ਹਾਂਜੀ।
ਟਰੈਕਟਰ ਚੰਗਾ। ਮੂਹਰੇ ਆ ਗਿਆ ਸੱਠ ਫਾਰਮ ਬਾਈ, ਇਹਦੇ ਬਾਰੇ ਦੱਸੀ ਹੈਰੀ।
ਇਹ ਵੀਰੇ ਆਪਣਾ ਹੈਗਾ ਦੋ ਹਜ਼ਾਰ ਪੰਜ ਮਾਡਲ ਟਰੈਕਟਰ, ਇਹ ਵੀ ਓਰੀਜਨਲ ਹੀ ਆ।
ਹਾਂਜੀ,
ਆ ਸ਼ੋਅ ਤੇ ਮਾੜੀ ਮੋਟੀ ਟੱਚਿੰਗ ਹੈਗੀ ਆ, ਬਾਕੀ ਟਰੈਕਟਰ ਬਾਡੀ ਦਾ, ਮਗਰਾਟਾਂ ਦਾ, ਰਿਮਾਂ ਦਾ, ਹੋਰ ਕਿਤੇ ਟੱਚਿੰਗ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ,
ਇਹਦੇ ਨਾਲ ਆਹ ਮਾਡਲਾਂ 'ਚ ਪਾਪੜੀ ਜੀ ਬਣ ਜਾਂਦੀ ਸੀ ਸ਼ੋਅ ਤੇ, ਜਿਨ੍ਹਾਂ ਕੋਲ ਹੋਊ ਉਹਨਾਂ ਨੂੰ ਪਤਾ ਹੋਊ, ਉਹਦੇ ਕਰਕੇ ਬੁਰੀ ਜੀ ਲੱਗਦੀ ਸੀ, ਤਾਂ ਕਰਾਤਾ।
ਠੀਕ ਹੈ ਜੀ।
ਬਾਕੀ ਸਾਰਾ ਓਰੀਜਨਲ ਆ।
ਬਾਕੀ ਬਾਈ ਤੁਹਾਨੂੰ ਐਂਡਾਂ ਨੂੰ ਵੀ ਗਲੀਸ ਕਰਨ ਦੀ ਲੋੜ ਨਹੀਂ, ਮੈਂ ਤਾਂ ਗੌਰ ਨਾਲ ਦੇਖਦਾ ਆ ਗਲੀਸ ਕੱਪਾ ਕੀਤਾ ਪਿਆ, ਓਕੇ ਕਰਕੇ ਰੱਖਿਆ ਪਿਆ ਟਰੈਕਟਰ।
ਹਾਂ, ਨਾ ਨਾ ਕਰਾਏ ਹੋਇਆ ਬਾਈ, ਆਪਾ ਹੀ ਕਰਾਇਆ। ਹਾਂ, ਪੰਜਾਬ ਨੰਬਰ ਆ ਇਹ ਵੀ,
ਪੰਜਾਬ ਨੰਬਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਤੇ ਮਾਡਲ ਤੇ ਰੇਟ।
ਮਾਡਲ ਹੈਗਾ ਦੋ ਹਜ਼ਾਰ ਪੰਜ ਵੀਰੇ, ਢਾਈ ਲੱਖ ਕਹਿੰਦੇ ਆ ਇਹਦਾ, ਮੌਕੇ ਤੇ ਕਰ ਦਾਂਗੇ।
ਹਾਂਜੀ, ਢਾਈ ਲੱਖ ਰੁਪਇਆ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ ਮਿੱਤਰੋ।
ਹਾਂ,
ਟਰੈਕਟਰ ਚੰਗਾ, ਮੂਹਰੇ ਸੱਠ ਫਾਰਮ ਫੇਰ ਆ ਗਿਆ, ਡਬਲ ਕਲੱਚ ਚ ਆ। ਦੱਸੀ ਬਾਈ ਇਹਦੇ ਬਾਰੇ।
ਇਹ ਵੀਰੇ ਛੇ ਮਾਡਲ ਆ ਜੀ, ਇਹ ਟੌਪ ਮਾਡਲ ਆ, ਰਿਵਰਸ ਪੀਟੀਓ ਵਾਲਾ।
ਹਾਂਜੀ ਹਾਂਜੀ,
ਹਾਂ, ਇਹ ਡੀਲੈਕਸ ਮਾਡਲ ਆ।
ਠੀਕ ਹੈ ਜੀ।
ਹਾਂ, ਇਹ ਨੰਬਰ ਹੈਗਾ ਹਰਿਆਣਾ।
ਅੱਛਾ ਜੀ,
ਇਹਦਾ ਕਹਿੰਦੇ ਆਪਾਂ ਦੋ ਲੱਖ ਪੈਂਤੀ ਹਜ਼ਾਰ ਮੂਰ।
ਦੋ ਲੱਖ ਪੈਂਤੀ ਹਜ਼ਾਰ ਮੌਕੇ ਤੇ ਬਾਈ ਮਾਨਤਾਨ ਇਹ ਚੋਂ ਹੋ ਜੂ ਹਨਾ, ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਟਰੈਕਟਰ ਇਹ ਵੀ ਓਰੀਜਨਲ ਆ ਬਾਡੀ ਦਾ, ਮੌਕੇ ਤੇ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਟਰੈਕਟਰ ਇਹ ਵੀ ਚੰਗਾ, ਪਿਛਲੇ ਟਾਇਰ ਬਾਈ ਅੱਧੇ ਨੇ, ਅਗਲੇ ਟਾਇਰ ਰੁਪਈਆ ਪਏ ਨੇ।
ਹਾਂ ਹਾਂ, ਮੂਰਲੇ ਨਵੇਂ ਆ। ਹਾਂਜੀ।
ਟਰੈਕਟਰ ਚੰਗਾ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ ਹੈਗਾ ਸਪੈਸ਼ਲ ਐਡੀਸ਼ਨ ਜੀ, ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ ਆਪਣਾ ਬਾਈ ਮਾਡਲ ਆ, ਤੇਈ ਦੀ ਕਾਪੀ ਆ।
ਅੱਛਾ ਜੀ, ਠੀਕ ਹੈ ਜੀ,
ਇਹਦੇ ਵੀ ਟਾਇਰ ਨਾਲ ਦੀ ਆ, ਡੈਕ ਡੁੱਕ ਲੱਗਿਆ, ਬਾਰ ਲਾਈਟ ਲੱਗੀ ਹੋਈ ਆ ਉੱਪਰ ਆ, ਮੂਰਲੇ ਬੜੇ ਟਾਇਰ ਪਵਾਏ ਹੋਏ ਆ ਦਸ ਸੋਲਾਂ ਵਾਲੇ।
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਇੰਜਣ ਗੇਅਰ ਦਾ ਫੁੱਲ ਓਕੇ ਆ ਬਾਈ।
ਇੰਜਨ ਗੇਅਰ ਦਾ ਕਿੱਦਾਂ?
ਇਹ ਚੱਲਿਆ ਹੋਇਆ ਆਪਣਾ ਗਿਆਰਾਂ ਸੌ ਘੰਟਾ।
ਗਿਆਰਾਂ ਕੁ ਸੌ ਘੰਟਾ, ਕਨੋਪੀ ਵਗੈਰਾ ਲੱਗੀ ਹੋਈ ਹੈ,
ਹਾਂਜੀ, ਇਹ ਮੈਂ ਹੀ ਲਵਾ, ਆਪਾਂ ਹੀ ਘਰੇ ਰੱਖਿਆ ਹੋਇਆ ਸੀ ਟਰੈਕਟਰ ਇਹ।
ਘਰੇ ਹੋਰ ਰੱਖਿਆ ਹੋਇਆ ਸੀ।
ਹਾਂ, ਮੈਂ ਫਿਰ ਦੂਸਰਾ ਲੈ ਲਿਆ ਆਪਣਾ ਪੁਰਾਣਾ ਮਾਡਲ ਆ ਦੋ ਹਜ਼ਾਰ ਪੰਜ, ਉਹਦੇ ਕਰਕੇ ਫਿਰ ਸੇਲ ਤੇ ਲਾਤਾ ਬਾਈ।
ਠੀਕ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਹੈਗਾ ਦੋ ਹਜ਼ਾਰ ਬਾਈ, ਤੇ ਤੇਈ ਦੀ ਕਾਪੀ ਆ।
ਕਿੰਨੇ ਮਾਡਲ ਆ ਗਿਆ ਬਾਈ ਤੇ ਰੇਟ?
ਇਹਦਾ ਹੈਗਾ ਅੱਠ ਸੱਤਰ। ਇਹ ਬੰਦ ਹੋ ਗਏ ਪਚਵੰਜਾ ਐਚ ਪੀ ਵਾਲਾ, ਹਾਂ, ਹੁਣ ਪੰਜਾਹ ਐਚ ਪੀ ਚ ਆਉਂਦੇ ਆ ਬਸ, ਸੀ ਆਰ ਡੀ ਆਉਂਦਾ ਉੱਤੇ।
ਅੱਠ, ਠੀਕ ਹੈ, ਪਚਵੰਜਾ ਐਚ ਪੀ ਵਾਲਾ। ਠੀਕ ਠੀਕ ਹੈ ਜੀ।
ਹਾਂ, ਕਰ ਦਾਂਗੇ, ਕੋਈ ਨਹੀਂ, ਮੌਕੇ ਤੇ ਡਿਸਕਾਊਂਟ ਕਰ ਦਾਂਗੇ।
ਤੇ ਮੌਕੇ ਤੇ ਡਿਸਕਾਊਂਟ ਹੋ ਜੂ? ਮੌਕੇ ਤੇ ਡਿਸਕਾਊਂਟ ਹੋ ਜੂ ਮਿੱਤਰੋ। ਟਰੈਕਟਰ ਚੰਗਾ ਤੇ ਕਨੋਪੀ ਵਗੈਰਾ, ਸਾਊਂਡ ਸਿਸਟਮ ਹੈਵੀ ਲੱਗਿਆ ਹੋਇਆ, ਅਲੱਗ ਤੋਂ ਕਲੱਚ ਵਾਲਾ। ਮੂਹਰੇ ਆ ਗਿਆ ਤਰਵੰਜਾ ਦਸ ਕਾਲੇ ਢਿੱਡ ਵਾਲਾ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਵੀਰੇ ਦੋ ਹਜ਼ਾਰ ਦਸ ਮਾਡਲ ਆ ਜੀ।
ਹਾਂਜੀ, ਠੀਕ ਹੈ ਜੀ,
ਟਰੈਕਟਰ ਇਹ ਵੀ ਓਰੀਜਨਲ ਹੀ ਆ ਸਾਰਾ, ਟੌਪ ਮਾਡਲ ਵਾਲਾ, ਹਿੱਸੇ ਖੁੱਲਦੇ ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ ਆ।
ਠੀਕ ਹੈ ਜੀ।
ਹਾਂ, ਟਾਇਰ ਇਹਦੇ ਨਵੇਂ ਹੀ ਆ, ਟਾਇਰ ਨਵੇਂ ਹੀ ਆ, ਕਨੋਪੀ ਛਤਰੀ ਲੱਗੀ ਹੋਈ ਆ, ਪੰਜਾਬ ਨੰਬਰ ਆ।
ਟਾਇਰਾਂ ਦੀ ਕੰਡੀਸ਼ਨ? ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਆਪਾਂ ਕਹਿੰਦੇ ਆ ਪੂਰੇ ਪੰਜ ਲੱਖ ਰੁਪਈਆ ਬਾਈ, ਬਾਕੀ ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਸਾਰਿਆਂ ਚੋਂ ਕਰ ਦਾਂਗੇ।
ਤੇ ਹਾਂਜੀ, ਮੌਕੇ ਤੇ ਮਾਨਤਾਨ ਮਿੱਤਰੋ ਹੋ ਜਾਊਗਾ।
ਹਾਂਜੀ, ਕੋਈ ਗੱਲ।
ਟਰੈਕਟਰ ਚੰਗਾ, ਕਾਲੇ ਢੱਡ ਵਾਲਾ, ਫੀਮ ਵਾਲਾ ਕੰਮ ਹੀ ਸੀ ਇਹਦਾ ਵੀ।
ਹਾਂਜੀ,
ਮੂਹਰੇ ਆ ਗਿਆ ਬਵੰਜਾ ਚਾਰ, ਇਹ ਵੀ ਕਾਲੇ ਢੱਡ ਚ ਆ ਗਿਆ, ਫੀਮ ਵਾਲਾ ਕੰਮ ਹੀ ਹੈ ਇਹਦਾ। ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ ਨੌ ਮਾਡਲ ਆ ਜੀ।
ਹਾਂਜੀ
ਟਾਇਰ ਹੈਗੇ ਇਹਦੇ ਚਾਲੀ ਕੁ ਪੈਸੇ, ਮੂਹਰਲੇ ਹੈਗੇ ਅੱਧੇ ਕਾ।
ਹਾਂਜੀ, ਠੀਕ ਹੈ ਜੀ।
ਟਰੈਕਟਰ ਓਰੀਜਨਲ ਆ ਸਾਰਾ, ਸ਼ੋਅ ਸ਼ੂ ਦਾ।
ਟਰੈਕਟਰ ਰੇਜ ਨਾਲ।
ਹਾਂ, ਬੰਪਰ ਬੰਪਰ ਲੱਗਿਆ, ਬਾਰ ਲਾਈਟ ਲੱਗੀ ਹੋਈ ਆ, ਬਾਕੀ ਆ ਮਗਰਾਟਾਂ ਰਿਮਾਂ ਦਾ, ਬਾਕੀ ਓਰੀਜਨਲ ਆ ਟਰੈਕਟਰ ਸਾਰਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਮਾਡਲ ਇਹਦਾ ਹੈਗਾ ਦੋ ਹਜ਼ਾਰ ਨੌ, ਰੇਟ ਕਹਿੰਦੇ ਆਪਾਂ ਤਿੰਨ ਲੱਖ ਅੱਸੀ ਹਜ਼ਾਰ।
ਮਾਡਲ ਤੇ ਰੇਟ? ਰੇਟ ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂ, ਮਾਣ ਤਾਣ ਕਰ ਦਾਂਗੇ।
ਮੂਹਰੇ ਆ ਗਿਆ ਅਰਜਨ ਛੇ ਸੌ ਪੰਜ ਬਾਈ, ਦੱਸੀ ਕਰਾ।
ਹਾਂਜੀ, ਇਹ ਬਸ ਕੱਲ ਹੀ ਲਿਆਂਦਾ ਵੀਰੇ, ਧੋਇਆ ਵੀ ਨਹੀਂ ਹਜੇ। ਟਾਇਰ ਟੂਰ ਨਵੇਂ ਹੀ ਆ, ਮਾਡਲ ਅਠਾਰਾਂ, A to Z ਸਾਰਾ ਓਰੀਜਨਲ ਹੀ ਆ ਟਰੈਕਟਰ।
ਠੀਕ ਹੈ, ਠੀਕ ਹੈ ਜੀ,
ਹਾਂ, ਪੀ ਬੀ ਉਨਤਾਲੀ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਇਦਾਂ ਹੀ ਰੇਟ ਕਿੰਨਾ ਇਹਦਾ?
ਇਹਦਾ ਬਈ ਆਪਾਂ ਕਹਿੰਦੇ ਚਾਰ ਲੱਖ ਨੱਬੇ ਹਜ਼ਾਰ। ਹਾਂ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਅੱਛਾ, ਮੌਕੇ ਤੇ ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ।
ਅਠਾਰਾਂ ਮਾਡਲ ਆ, ਥੋੜਾ ਹੀ ਚੱਲਿਆ ਹੋਇਆ, ਬਾਹਲਾ ਨਹੀਂ ਚੱਲਿਆ ਹੋਇਆ।
ਤੇ ਥੋੜਾ ਚੱਲਿਆ ਹੋਇਆ ਬਾਈ ਕਹਿੰਦਾ।
ਹਾਂ,
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਫੋਰ ਵੀਲ, ਇਹ ਵੀਹ ਮਾਡਲ ਆ ਗਿਆ, ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ।
ਇਹ ਵੀ ਇਹ ਵੀਹ ਮਾਡਲ ਆ ਵੀਰੇ। ਹਾਂਜੀ,
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਹਾਂ, ਟਾਇਰ ਨਵੇਂ ਹੀ ਆ ਬਈ ਚਾਰੇ ਆ, ਬੀਕੇਟੀ ਦੇ ਆ, ਉਹ ਪੋਲੋ ਦੇ ਆ ਪਿਛਲੇ ਰੇਡੀਅਲ।
ਟਾਇਰ ਚੌਕੜਾ ਨਵੇਂ ਪਏ ਨੇ। ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਕਨੋਪੀ ਛਤਰੀ ਲਾਈ ਹੋਈ ਆ ਬਾਈ, ਬੰਪਰ ਨਵਾਂ ਲੱਗਿਆ ਹੋਇਆ, ਪੰਜਾਬ ਨੰਬਰ ਹੈ, ਇਹ ਵੀ ਪਹਿਲੇ ਨਾਮ ਆ।
ਠੀਕ ਹੈ ਜੀ।
ਹਾਂਜੀ, ਰੀਜਨਲ ਆ ਟਰੈਕਟਰ, ਇੰਜਨ ਗੇਅਰ ਦਾ ਫੁੱਲ ਓਕੇ ਆ ਵੀਰੇ, ਫੋਰ ਬਾਈ ਫੋਰ ਆ ਗਿਆ ਇਹ।
ਇੰਜਨ ਗੇਅਰ ਦਾ ਕਿੱਦਾਂ ਹੈ? ਇੰਜਨ ਗੇਅਰ ਦਾ ਫੁੱਲ ਓਕੇ ਆ ਹਨਾ।
ਹਾਂਜੀ ਹਾਂ, ਇਹਦਾ ਹੈਗਾ ਮਾਡਲ ਦੋ ਹਜ਼ਾਰ ਵੀਹ, ਰੇਟ ਛੇ ਲੱਖ ਅੱਸੀ ਹਜ਼ਾਰ ਆ ਬਾਈ, ਬਾਕੀ ਮਾਣ ਤਾਣ ਕਰ ਦਾਂਗੇ।
ਤੇ ਮਾਡਲ ਤੇ ਰੇਟ? ਹਾਂਜੀ, ਛੇ ਲੱਖ ਅੱਸੀ ਹਜ਼ਾਰ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਛੇ ਸੱਤਰ ਪੈਂਹਠ ਦਾ ਕਰ ਦਾਂਗੇ।
ਬਾਈ ਯਾਰ ਕਦੇ ਟਰਾਲੀਆਂ ਬਾਰੇ ਦੱਸੀ, ਕਿਆ ਕਿਆ ਫੁੱਟੀਆਂ ਨੇ?
ਟਰਾਲੀਆਂ ਬਾਈ ਸੋਲਾਂ ਸੱਤ ਨੇ ਦੋਨੇ।
ਅੱਛਾ, ਟਰਾਲੇ ਨੇ ਬਾਈ ਇਹ ਦੋਨੇ ਸੋਲਾਂ ਸੱਤ, ਦੋਨਾਂ ਦਾ ਰੇਟ ਕੀ ਹੈ?
ਹਾਂ ਹਾਂਜੀ, ਰੇਟ ਇਹਨਾਂ ਦਾ ਤਿੰਨ ਪੰਦਰਾਂ।
ਤਿੰਨ ਤਿੰਨ।
ਟਾਟਾ ਸੇਲ ਦੇ ਬੱਤੇ ਐਂਗਲ ਸਾਰੇ ਟਾਟਾ ਸੇਲ ਦੇ ਲੱਗੇ ਹੋਏ, ਚਾਸੀ ਐਮ ਸੀ ਦੀ ਆ, ਰੇਲ ਦਾ ਹਿੱਸਾ ਆ, ਬਿਨਾਂ ਲਿਫਟ ਤੋਂ।
ਹਾਂਜੀ, ਠੀਕ ਹੈ। ਬਿਨ ਲਿਫਟ ਤੋਂ ਆ, ਬਿਨਾਂ ਲਿਫਟ ਤੋਂ ਆ ਬਾਈ।
ਹਾਂ ਹਾਂਜੀ
ਤੇ ਚੈੱਕ ਕਰ ਸਕਦੇ ਹੋ, ਟਰਾਲੇ ਚੰਗੇ ਨੇ, ਸੋਲਾਂ ਸੋਲਾਂ ਫੁੱਟੇ ਨੇ, ਪੂਰੇ ਮੜੇ ਪਏ ਨੇ ਟਰਾਲੇ ਵੀ।
ਹਾਂਜੀ
ਟਰਾਲੇ ਦੇਖ ਸਕਦੇ ਹੋ ਤੁਸੀਂ, ਸਾਰਾ ਕੁਝ ਲੱਗਿਆ ਹੋਇਆ। ਟਾਇਰ ਤਕਰੀਬਨ ਬਾਈ ਇਹਦੇ ਅੱਧੇ ਕੁ ਮੰਨ ਕੇ ਆਇਓ।
ਹਾਂਜੀ,
ਤੇ ਬਾਈ ਜਿਹੜਾ ਹਿੱਸਾ ਲੱਗਿਆ ਅੱਠ ਨਟੀ ਹੈ, ਦਸ ਨਟੀ ਹੈ, ਦਸ ਨਟੀ ਹੈ ਹਿੱਸਾ ਵੀ ਚੰਗਾ।
ਅਰੇ ਦਸ ਨਟੀ ਆ ਵੀਰੇ। ਹਾਂਜੀ, ਬਾਈ ਚੌਵੀ ਦੇ ਬੈਰਿੰਗ ਪਾਏ ਹੋਏ ਆ।
ਹਾਂਜੀ, ਤੇ ਇਹ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਚੰਗੇ ਟਰਾਲੇ ਨੇ ਬਾਈ।
ਹਾਂਜੀ ਹਾਂਜੀ,
ਤੇ ਚਾਦਰ ਚੂਦਰ ਪੂਰੀ ਐ ਕੈਮ ਲੱਗੀ ਹੋਈ ਹੈ, ਚਾਰ ਐਮ ਐਮ ਦਾ ਲੱਗਿਆ।
ਚਾਰ ਐਮ ਐਮ ਦਾ ਲਾਇਆ ਹੋਇਆ ਬਾਈ ਫਰਸ਼।
ਮੂਹਰੇ ਆ ਗਿਆ ਚਾਰ ਸੌ ਪਚੱਤਰ ਮਹਿੰਦਰਾ, ਤੇ ਇਹਦੇ ਬਾਰੇ ਦੱਸੀ ਬਾਈ।
ਹਾਂਜੀ ਵੀਰੇ, ਇਹ ਨੜਿਨਵੇਂ ਮਾਡਲ ਆ ਬਾਈ ਟਰੈਕਟਰ, ਇਹ ਵੀ ਓਰੀਜਨਲ ਹੈ ਸਾਰਾ।
ਹਾਂ, ਠੀਕ ਹੈ ਜੀ,
ਹਾਂ, ਟਾਇਰ ਹੈਗੇ ਆ ਇਹਦੇ ਅੱਧੇ ਕ, ਤੇ ਡੈਕ ਡੁੱਕ ਲੱਗਿਆ ਹੋਇਆ, ਡਬਲ ਕਲੱਚ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਆਪਾਂ ਕਹਿੰਦੇ ਇੱਕ ਲੱਖ ਅੱਸੀ ਹਜ਼ਾਰ ਦਾ ਦੇਣਾ।
ਇੱਕ ਲੱਖ ਅੱਸੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਮੌਕੇ ਤੇ ਮਾੜਾ ਮਾਨਤਾਨ ਕਰ।
ਮੂਹਰੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਅੰਦਰ ਪੰਪ ਵਾਲਾ।
ਹਾਂਜੀ, ਇਹ ਵੀਰੇ ਅਠਾਨਵੇਂ ਮਾਡਲ ਆ ਜੀ, ਟਰੈਕਟਰ ਇਹ ਵੀ ਓਰੀਜਨਲ ਹੀ ਆ ਸਾਰਾ, ਟਾਇਰ ਤਾਂ ਹੈਗੇ ਆ ਲੈ ਬਈ ਬਾਈ, ਰੇਟ ਵੀ ਉਹ ਹਿਸਾਬ ਨਾਲ ਇੱਕ ਤੀਹ ਕੁ ਮੰਗਦੇ ਆ।
ਹਾਂਜੀ, ਠੀਕ ਹੈ ਜੀ, ਹਾਂਜੀ, ਟਾਇਰ ਸਾਫ਼ ਮੰਨ ਕੇ ਆਇਓ ਬਾਈ।
ਹਾਂਜੀ ਹਾਂ,
ਇੱਕ ਲੱਖ ਤੀਹ ਹਜ਼ਾਰ ਡਿਮਾਂਡ ਹੈ ਅਠਾਨਵੇਂ ਮਾਡਲ ਦੀ, ਤੇ ਦੇਣਾ
ਬਾਕੀ ਮੌਕੇ ਤੇ ਕਰ ਦਾਂਗੇ ਵੀਰੇ ਮਾਨਤਾਨ, ਪੱਚੀ ਦਾ ਦੇ ਦਾਂਗੇ।
ਮੌਕੇ ਤੇ ਮਾਨਤਾਨ ਹੋ ਜੂ, ਰੇਨ ਵਾਲਾ ਸਾਰਾ।
ਹਾਂ, ਓਰੀਜਨਲ ਹੀ ਆ ਸਾਰਾ, ਬਾਡੀ ਬੂਡੀ ਦਾ ਕੋਈ ਗਲਿਆ ਪਚਿਆ ਨਹੀਂ।
ਤੇ ਮੂਹਰੇ ਆ ਗਿਆ ਮਹਿੰਦਰਾ ਚਾਰ ਸੌ ਪਚੱਤਰ, ਇਹਦੇ ਬਾਰੇ ਦੱਸੀ ਬਾਈ।
ਇਹ ਇਹ ਛਿਆਨਵੇਂ ਮਾਡਲ ਆ ਵੀਰੇ, ਇਹ ਵੀ ਨੰਬਰ ਪੰਜਾਬ ਹੀ ਆ।
ਹਾਂਜੀ, ਠੀਕ ਹੈ ਜੀ,
ਹਾਂ, ਓਰੀਜਨਲ ਆ ਟਰੈਕਟਰ ਸਾਰਾ, ਇਹਦੇ ਹੈਗੇ ਆ ਟਾਇਰ ਵਧੀਆ ਗੁੱਡੀਅਰ ਦੇ, ਅੱਸੀ ਪਚਾਸੀ ਪੈਸੇ ਆ, ਮੂਹਰਲੇ ਐਮ ਆਰ ਐਫ ਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਮਾਡਲ ਤੇ ਰੇਟ?
ਇਹਦਾ ਇਹ ਹੈਗਾ ਛਿਆਨਵੇਂ ਮਾਡਲ ਜੀ, ਇਹਦਾ ਇੱਕ ਲੱਖ ਅੱਸੀ ਹਜ਼ਾਰ, ਬਾਕੀ ਕਰ ਦਾਂਗੇ।
ਹਾਂਜੀ, ਇੱਕ ਲੱਖ ਅੱਸੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ ਬਾਈ।
ਹਾਂਜੀ ਹਾਂਜੀ
ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ ਬਾਈ, ਦੱਸੀ ਕਿਰਾ ਇਹਦੇ ਬਾਰੇ।
ਹਾਂਜੀ। ਇਹ ਹੈਗਾ ਬਾਈ ਸੱਤ ਮਾਡਲ ਟਰੈਕਟਰ, ਇਹ ਵੀ ਓਰੀਜਨਲ ਆ, ਟੈ ਪਿਛਲਾ ਜੋੜਾ ਨਵਾਂ ਹੀ ਆ ਬੀਕੇਟੀ ਦਾ, ਮੂਰਲੇ ਹੈਗੇ ਅੱਧੇ ਕ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਨੰਬਰ ਇਹ ਹਰਿਆਣਾ ਆ।
ਨੰਬਰ ਹਰਿਆਣਾ, ਇੰਜਨ ਗੇਅਰ ਦਾ ਬਾਕੀ
ਹਾਂਜੀ, ਇਹ ਦੇ ਦਾਂਗੇ ਐਨ ਓਕੇ, ਪੂਰਾ ਕੰਮ ਹੋਇਆ ਹੋਇਆ ਬਾਈ ਇੰਜਣ, ਹਾਂ ਪੂਰੀ ਤਸੱਲੀ ਆ।
ਪੂਰਾ ਕੰਮ ਹੋਇਆ ਹੋਇਆ ਬਾਈ, ਸਿੰਪਲ ਕੱਪੜੇ ਵਾਲੀ ਸਾਤਰੀ।
ਹਾਂ, ਇਹਦਾ ਮਾਡਲ ਸੱਤ ਆ ਤੇ ਰੇਟ ਆਪਾਂ ਕਹਿੰਦੇ ਆ ਦੋ ਲੱਖ ਸੱਤਰ ਹਜ਼ਾਰ, ਬਾਕੀ ਕਰ ਦਾਂਗੇ।
ਮਾਡਲ ਤੇ ਬਾਈ ਰੇਟ? ਰੇਟ ਦੇਣਾ ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਕਰ ਦਾਂਗੇ ਮਾਣ ਤਾਣ ਕਰ
ਤੇ ਆ ਜਾਓ ਟਰਾਲੀਆਂ ਆਪਾਂ ਲਿਫਟ ਵਾਲੇ ਟਰਾਲੇ ਦਿਖਾਈ ਆ ਜਾਊਗਾ।
ਦਾਂਗੇ।
ਇਹ ਲੈ ਵੀ ਦੋ ਟਰਾਲੇ, ਇਹ ਕਹਿ ਕਹਿ ਫੁੱਟੇ ਨੇ ਬਾਈ?
ਫੁੱਲ ਹੈਵੀ ਆ ਵੀਰੇ ਇਹ, ਤੇਰਾਂ ਸੱਤ ਦੀ ਬਿੱਡ ਵਿੱਚੇ ਪਿਆ।
ਤੇਰਾਂ ਸੱਤ। ਹਾਂਜੀ,
ਹਾਂ, ਇਹਦਾ ਵਜਨ ਆਪਣਾ ਹੋਊਗਾ ਇੱਕ ਆਹ ਇਕੱਤੀ ਬੱਤੀ ਦੇ ਨੇੜੇ ਹੋਊ, ਇਕੱਤੀ ਬੱਤੀ ਕੁਆਂਟਲ ਦੇ।
ਇਕੱਤੀ ਬੱਤੀ ਕੁਆਟਲ ਦੇ ਨੇੜੇ।
ਹਾਂਜੀ, ਫੁੱਲ ਹੈਵੀ ਟਰਾਲੀ ਆ ਵੀਰੇ, ਲਿਫਟ ਵਾਲਾ ਟਰਾਲੀ।
ਤੇ ਲਿਫਟ ਵਾਲਾ ਹਨਾ ਅੱਠ ਨਟੀ ਆ ਪਿਆ, ਇਹਦੀ ਅੱਠ ਨਟੀ ਆ ਗਈ ਹੱਬ।
ਹਾਂ, ਇਹਦੀ ਅੱਠ ਨਟੀ ਆ। ਹਾਂਜੀ ਹਾਂਜੀ ਹਾਂ, ਹਿੱਸਾ ਫੁੱਲ ਓਕੇ ਆ ਬਾਈ।
ਹਿੱਸਾ ਚੰਗਾ ਬਾਈ, ਹਿੱਸਾ ਚੰਗਾ ਬਾਈ, ਫਰਸ਼ ਫੁਰਸ ਦੀ ਚੰਗੀ ਹੈ।
ਹਾਂਜੀ,
ਇਹ ਟਰਾਲਾ ਤੁਸੀਂ ਦੇਖ ਸਕਦੇ ਹੋ ਇਹ। ਤੇ ਰੇਟ ਬਾਈ?
ਇਹਦਾ ਦੋ ਚਾਲੀ।
ਦੋ ਚਾਲੀ।
ਹਾਂਜੀ, ਤੇ ਹਿੱਸਾ ਇਹਦਾ ਰੇਲ ਵਾਲਾ ਆ, ਰੇਲ ਵਾਲਾ ਹਿੱਸਾ।
ਤੇ ਰੇਲ ਵਾਲਾ ਹਿੱਸਾ ਦੋ ਚਾਲੀ ਡਿਮਾਂਡ ਹੈ ਬਾਈ।
ਹਾਂਜੀ ਹਾਂਜੀ।
ਤੇ ਇਹ ਟਰਾਲੇ ਦਾ ਬਾਈ?
ਇਹ ਕਿਸੇ ਵੀਰ ਨੇ ਮਿੱਟੀ ਮੁੱਟੀ ਵਾਲਾ ਭਰਤ ਵਾਲੇ ਨੇ ਲਿਜਾਣੀ ਹੋਵੇ ਬਾਈ, ਵਧੀਆ ਟਰਾਲੀ ਆ ਪੂਰੀ, ਫਰਸ਼ ਮਾੜਾ ਜਿਹਾ ਵੀ ਨਹੀਂ ਵੀ ਕਿਤੋਂ ਗਲਿਆ ਪਿਆ ਹੋਵੇ, ਪੂਰਾ ਵਧੀਆ ਫਰਸ਼ ਲੱਗਿਆ ਹੋਇਆ ਕਿਤੋਂ, ਹਾਂ ਹੋਰ ਵੀ ਨਹੀਂ ਕਿਤੋਂ ਗਲੀ ਪਚੀ, ਲਿਫਟ ਵਾਲੀ ਟਰਾਲੀ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ, ਪੂਰਾ ਵਧੀਆ ਫਰਸ਼ ਲੱਗਿਆ ਹੋਇਆ। ਠੀਕ ਹੈ ਜੀ, ਠੀਕ ਹੈ ਜੀ।
ਇਹ ਜਾਇਜ਼ ਜਿਹੀ ਇਹਦਾ ਇੱਕ ਪੱਚੀ ਕਹਿੰਦੇ ਆ ਵੀਰੇ ਆਪਾਂ।
ਇੱਕ ਪੱਚੀ, ਇੱਕ ਪੱਚੀ ਇਹਦੀ ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊ।
ਹਾਂਜੀ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ,
ਆ ਜਾਓ ਕਰੀਏ ਬਾਈ ਨਾਲ ਗੱਲ, ਆ ਜਾਓ। ਵਿੱਚ ਵੀ ਕੱਟ ਲੈਂਦੇ ਹੋ?
ਵਿੱਚ ਵੀ ਕੱਟ ਲਾਂਗੇ ਬਾਈ ਟਰੈਕਟਰ।
ਠੀਕ ਹੈ, ਹਾਂਜੀ, ਠੀਕ ਹੈ।
ਹਾਂਜੀ, ਕਾਗਜ਼ਾਂ ਦਾ ਓਕੇ ਹੋਵੇ ਟਰੈਕਟਰ ਵਿੱਚ ਵੀ ਕੱਟ ਲਾਂਗੇ, ਕੋਈ ਗੱਲ ਨਹੀਂ। ਹਾਂਜੀ,
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ?
ਤੁਹਾਡੀ ਵੀਡੀਓ ਦੇਖ ਕੇ ਕੋਈ ਆਊ ਬਾਈ, ਕੋਈ ਗੱਲ ਨਹੀਂ, ਜਿੰਨੇ ਆਪਾਂ ਰੇਟ ਕਿਹਾ ਉਨੇ ਤੇ ਹੀ ਆਵੇ, ਫੁੱਲ ਖਿੱਚ ਕੇ ਦੱਸਿਆ ਰੇਟ, ਆਪਾਂ ਟੈਂਕੀ ਫੁੱਲ ਕਰਾ ਕੇ ਦੇ ਦਾਂਗੇ।
ਹਾਂਜੀ, ਟੈਂਕੀ ਤੇਲ ਦੀ, ਟੈਂਕੀ ਤੇਲ ਦੀ ਫੁੱਲ ਕਰਾ ਕੇ ਦੇਣਗੇ।
ਹਾਂ, ਟੈਂਕੀ ਦੇ ਦਾਂਗੇ ਤੇਲ ਦੀ, ਕੋਈ ਗੱਲ ਨਹੀਂ। ਹਾਂਜੀ
ਤੇ ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ ਹਾਂ ਬਾਈ। ਹਾਂਜੀ, ਸਾਰੇ ਦੇਖ ਰਹੇ ਆ ਜਿਹੜੇ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਮਾਣ ਕਰਕੇ ਆਇਓ, ਜਿਹੜੀ ਗੱਲ ਕਹਾਂਗੇ ਵੀਰੇ ਉਹੀ ਹੋਊਗੀ, ਉਹੀ ਹੋਊਗੀ।
ਹਾਂਜੀ, ਬਹੁਤ ਉਹੀ ਹੋਊਗੀ, ਉਨੀ ਨਿਕਲੂਗੀ।
ਹਾਂਜੀ, ਉਨੀ ਹੀ ਨਿਕਲੂਗੀ।
ਠੀਕ ਹੈ। ਤੇ ਆਹ ਬਾਈਆਂ ਦੇ ਨੰਬਰ ਨੇ ਬਾਈ, ਆਹ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਨਾ, ਕਰਕੇ ਕੰਟੈਕਟ ਟਰੈਕਟਰ ਖਰੀਦ ਸਕਦੇ ਹੋ।
ਹਾਂਜੀ।
ਤੇ ਜੇ ਵੀਡੀਓ ਬਾਈ ਵਧੀਆ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।